ਬਿਗ ਬ੍ਰੇਕਿੰਗ ਆ ਰਹੀ ਹੈ ਇਸ ਵੇਲੇ ਦੀ, ਬਿਗ ਬ੍ਰੇਕਿੰਗ ਆ ਰਹੀ ਹੈ। AGTF ਦੇ ਨਾਲ ਜੁੜੀ ਵੱਡੀ ਕਾਰਵਾਈ। AGTF anti gangster task force ਨੇ ਵੱਡੀ ਕਾਰਵਾਈ ਕੀਤੀ ਹੈ ਗੈਂਗਸਟਰਾਂ ਦੇ ਖਿਲਾਫ। ਗੈਂਗਸਟਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਫਰਾਰ ਗੈਂਗਸਟਰ ਜਸ਼ਨ ਸੰਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਵੇਲੇ ਦਾ ਵੱਡਾ ਅਪਡੇਟ ਆ ਰਿਹਾ ਹੈ। AGTF ਦੇ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸ ਵਾਰ ਜਸ਼ਨ ਸੰਧੂ ਨੂੰ ਗ੍ਰਿਫਤਾਰ ਕੀਤਾ ਗਿਆ। ਬਿਸ਼ਨੋਈ ਤੇ ਰੋਹਿਤ ਗੋਦਾਰਾ ਗਿਰੋਹ ਦਾ ਮੈਂਬਰ ਹੈ ਜਸ਼ਨ ਸੰਧੂ। ਨੇਪਾਲ ਦੇ ਰਸਤੇ ਦੁਬਈ ਦਾਖਲ ਹੋਣ ਦੀ ਫਿਰਾਕ ਦੇ ਵਿੱਚ ਸੀ ਔਰ ਕਾਫੀ ਲੰਬੇ ਸਮੇਂ ਤੋਂ ਫਰਾਰ ਚੱਲ ਰਿਹਾ ਸੀ। ਕਾਫੀ ਲੰਬੇ ਸਮੇਂ ਤੋਂ ਇਸ ਦੀ ਤਲਾਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ ਤੇ ਅੱਜ ਜਸ਼ਨ ਸੰਧੂ ਨੂੰ ਧਰ ਦਬੋਚ ਲਿਆ ਗਿਆ। ਗੈਂਗਸਟਰ ਹੈ ਜਸ਼ਨ ਸੰਧੂ ਔਰ ਕਿਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਸ਼ਾਮਿਲ ਸੀ, ਕਿਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ, ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਜੋ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਸ਼ਨ ਸੰਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨੇਪਾਲ ਦੇ ਰਸਤੇ ਦੁਬਈ ਦਾਖਲ ਹੋਣ ਦੀ ਫਿਰਾਕ ਕਰ ਰਿਹਾ ਸੀ। ਕਾਫੀ ਲੰਬੇ ਸਮੇਂ ਤੋਂ ਉਸ ਦੀ ਭਾਲ ਕੀਤੀ ਜਾ ਰਹੀ ਸੀ। ਆਖਿਰਕਾਰ ਪੁਲਿਸ ਦੇ ਅੜਿੱਕੇ ਚੜ੍ਹ ਹੀ ਗਿਆ। ਬਿਸ਼ਨੋਈ ਅਤੇ ਰੋਹਿਤ ਗੋਦਾਰਾ ਗਿਰੋਹ ਦੇ ਮੈਂਬਰ ਜਸ਼ਨ ਸੰਧੂ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਿਸ਼ਨੋਈ ਤੇ ਰੋਹਿਤ ਗੋਦਾਰਾ ਗਿਰੋਹ ਦਾ ਮੈਂਬਰ ਹੈ ਜਸ਼ਨ ਸੰਧੂ। ਫਰਾਰ ਗੈਂਗਸਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। AGTF ਦੇ ਵੱਲੋਂ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਤੇ ਇਸ ਨੂੰ ਕਾਬੂ ਕਰ ਲਿਆ ਗਿਆ। ਕਿੱਥੇ, ਕਿਵੇਂ, ਕਦੋਂ ਇਹ ਕਾਬੂ ਕੀਤਾ ਗਿਆ ਤੇ ਕੌਣ ਹੈ, ਕਿੰਨਾ ਕਿੰਨਾ ਮਾਮਲਿਆਂ ਦੇ ਵਿੱਚ ਸ਼ਾਮਿਲ ਹੈ, ਅਗਲੀ ਕਾਰਵਾਈ ਕੀ ਰਹੇਗੀ, ਇਸ ਬਾਰੇ ਜ਼ਾਹਿਰ ਜਿਹੀ ਗੱਲ ਹੈ ਕਿ ਬਹੁਤ ਹੀ ਜਲਦ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਜੋ ਪੁਲਿਸ ਅਧਿਕਾਰੀਆਂ ਦੇ ਵੱਲੋਂ ਵੀ ਦਿੱਤੀ ਜਾਏਗੀ। ਮਨੋਜ ਜੋਸ਼ੀ ਸਾਡੇ ਨਾਲ ਲਾਈਵ ਜੁੜੇ ਨੇ। ਮਨੋਜ ਜੀ, ਕੀ ਅਪਡੇਟ?
ਬਿਲਕੁਲ ਗਗਨ, ਤੁਸੀਂ ਗੱਲ ਸਹੀ ਕਰੋ। ਜਸ਼ਨ ਸੰਧੂ ਜਿਹੜਾ ਹੈਗਾ ਹੈ, ਪੰਜਾਬ ਦੇ ਵਿੱਚ ਆਪਾਂ ਗੱਲ ਕਹੀਏ ਜਿਹੜਾ ਕਿ ਲਾਰੈਂਸ ਬਿਸ਼ਨੋਈ ਆਪਾਂ ਗੱਲ ਕਰੀਏ, ਉਹਨਾਂ ਦਾ ਜਿਹੜਾ ਸੀਗਾ ਸਾਥੀ ਸੀਗਾ, ਰੋਹਿਤ ਗੋਦਰਾ ਜਿਹੜਾ ਉਹਨਾਂ ਦਾ ਸਾਥੀ ਸੀਗਾ। ਪੰਜਾਬ ਦੇ ਵਿੱਚ ਬੈਠ ਕੇ ਬਾਹਰ ਬੈਠ ਕੇ ਪੰਜਾਬ ਦੇ ਵਿੱਚ ਜਿਹੜੀਆਂ ਫਿਰੌਤੀਆਂ ਲੈਣੀਆਂ ਜਾਂ ਆਪਾਂ ਕਹੀਏ ਕਿ ਡਰਾਉਣ ਧਮਕਾਉਣ ਦਾ ਕੰਮ ਜਿਹੜਾ ਹੈਗਾ ਇਹ ਕਰ ਰਿਹਾ ਸੀਗਾ। ਤੇ ਇਹਦੀ ਪੁਲਿਸ ਨੂੰ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਸੀਗੀ ਉਹ ਤਲਾਸ਼ ਸੀ।
ਠੀਕ
AGTF ਜਿਹੜੀ ਹੈਗੀ ਆ ਉਹਦੀ ਟੀਮ ਨੂੰ ਇਸ ਤਰ੍ਹਾਂ ਇਨਪੁਟ ਮਿਲਿਆ ਕਿ ਉਹ ਹਿੰਦੁਸਤਾਨ ਨੇਪਾਲ ਦੇ ਰਸਤੇ ਆ ਰਿਹਾ ਹੈਗਾ ਤੇ ਟੀਮ ਨੇ ਉਹਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ।
ਠੀਕ
ਤਾਂ ਬਹੁਤ ਬੜੀ ਅਸੀਂ ਗੱਲ ਕਰੀਏ ਕਿ ਬਹੁਤ ਬੜੀ ਇਹ ਸਫਲਤਾ ਹੈਗੀ ਹੈ ਪੰਜਾਬ ਪੁਲਿਸ ਦੀ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਕਿ ਬਾਹਰ ਬੈਠੇ ਪੂਰੀ ਤਰ੍ਹਾਂ ਨਾਲ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਸੀ, ਪੰਜਾਬ ਦੇ ਵਪਾਰੀਆਂ ਨੂੰ ਧਮਕਾ ਰਹੇ ਸੀਗੇ ਤੇ ਆਪਣੀ ਮਰਜ਼ੀ ਨਾਲ ਜਿਹੜਾ ਹੈਗਾ ਗੈਂਗਵਾਰ ਚਲਾ ਰਹੇ ਸੀਗੇ ਔਰ ਕਈ ਲੋਕਾਂ ਦੇ ਉੱਪਰ ਇਹਨਾਂ ਨੇ ਜਿਹੜਾ ਹੈਗਾ ਫਿਰੌਤੀ ਮੰਗੀ ਤੇ ਫਿਰੌਤੀ ਨਾ ਮਿਲਣ ਤੇ ਉਹਨਾਂ ਦੇ ਘਰਾਂ ਦੇ ਉੱਪਰ ਗੋਲੀਆਂ ਵੀ ਚਲਾਈਆਂ ਨੇ। ਇਸ ਕਰਕੇ ਜਿਹੜਾ ਇਹ ਆਪਾਂ ਕਹੀਏ ਜਸ਼ਨ ਸੰਧੂ ਵੀ ਸੀਗਾ, ਉਹ ਵੀ ਉਹਦੇ ਵਿੱਚ ਸ਼ਾਮਲ ਸੀਗਾ, ਜਿਹੜਾ ਕਿ ਜਾਰਜੀਆ, ਅਜ਼ਰਬੈਜਾਨ ਔਰ ਦੁਬਈ ਦੇ ਵਿੱਚ ਬੈਠ ਕੇ ਜਿਹੜਾ ਹੈ ਪੂਰੀਆਂ ਗਤੀਵਿਧੀਆਂ ਨੂੰ ਪੰਜਾਬ ਦੇ ਵਿੱਚ ਚਲਾ ਰਿਹਾ ਸੀਗਾ।
ਜੀ।
ਲਾਰੈਂਸ ਬਿਸ਼ਨੋਈ ਦਾ ਜਿਹੜਾ ਪੂਰਾ ਆਪਾਂ ਗੱਲ ਕਹੀਏ ਨੈਟਵਰਕ ਸੀਗਾ, ਉਹਨੂੰ ਇਹ ਆਪਰੇਟ ਕਰਨ ਦੀ ਕੋਸ਼ਿਸ਼ ਕਰਦਾ। ਉਹਦੀ ਗ੍ਰਿਫਤਾਰੀ ਹੈ, ਬਹੁਤ ਵੱਡੀ ਗ੍ਰਿਫਤਾਰੀ ਹੈ। ਜਿੱਦਾਂ ਕਿ AGTF ਕੰਮ ਕਰ ਰਹੇ ਸੀਗੀ, ਉਹਦੇ ਜਿਹੜੇ ਇਨਪੁਟ ਸੀਗੇ ਉਹਦੇ ਆਧਾਰ ਦੇ ਉੱਪਰ ਗ੍ਰਿਫਤਾਰੀ ਹੋਈ ਹੈ, ਕਿਉਂਕਿ ਇਹ ਜਾਲੀ ਪਾਸਪੋਰਟ ਬਣਾ ਕੇ ਬਾਹਰ ਗਏ ਨੇ ਤੇ ਉਹਨਾਂ ਦੇ ਸਿਰ ਦੇ ਉੱਪਰ ਨੇਪਾਲ ਹੁੰਦੇ ਹੋਏ ਇਹ ਹਿੰਦੁਸਤਾਨ ਆਉਂਦੇ ਆ।
ਹੂੰ
ਨੇਪਾਲ ਆਉਣ ਦੀ ਜਿਹੜੀ ਗੱਲ ਸੀਗੀ ਉਹ ਪਤਾ ਲੱਗੀ ਤੇ ਉਸ ਤੋਂ ਬਾਅਦ ਇਹਨੂੰ ਉੱਥੇ ਤੋਂ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਜੀ।
ਹੂੰ ਕਿਸੇ ਤਰ੍ਹਾਂ ਦੀ ਕੋਈ ਬਰਾਮਦਗੀ ਇਸ ਕੋਲੋਂ ਹੋਈ ਹੈ?
ਨਹੀਂ ਦੇਖੋ, ਫਿਲਹਾਲ ਤਾਂ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਨੂੰ ਲੈ ਕੇ ਪੂਰੀ ਡਿਟੇਲ ਹਲੇ ਆਣੀ ਬਾਕੀ ਹੈ, ਪਰ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਕਿ ਇੱਕ ਐਡਾ ਬੜਾ ਜਿਹੜਾ ਵਿਅਕਤੀ ਸੀਗਾ ਜਿਹੜਾ ਕਿ ਬਾਹਰ ਬਹਿ ਕੇ ਪੂਰੇ ਪੰਜਾਬ ਦਾ ਨੈਟਵਰਕ ਜਿਹੜਾ ਸੀਗਾ ਉਹ ਲਾਰੈਂਸ ਬਿਸ਼ਨੋਈ ਦਾ ਚਲਾ ਰਿਹਾ। ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ ਕਿ ਕਿਸੇ ਨੂੰ ਧਮਕੀ ਦੇਣੀ ਹੋਵੇ ਜਾਂ ਕਿਸੇ ਦੇ ਉੱਪਰ ਗੋਲੀਆਂ ਚਲਾਉਣੀਆਂ ਹੋਵੇ, ਸਾਰੀਆਂ ਉਹ ਚੀਜ਼ਾਂ ਸੀਗੀਆਂ, ਕਿਉਂਕਿ ਧਮਕੀ ਦਿੰਦੇ ਸੀ ਕਿ ਪਹਿਲਾਂ ਵੀ ਸਾਨੂੰ ਪੈਸੇ ਦੇ ਦਿਓ, ਨਹੀਂ ਅੰਜਾਮ ਬੁਰੇ ਹੋਣਗੇ। ਫਿਰ ਆਪਣਾ ਕੋਈ ਗੁਰਗਾ ਭੇਜ ਕੇ ਉਹਦੇ ਘਰ ਦੇ ਉੱਪਰ ਜਿਹੜੀਆਂ ਹੈਗੀਆਂ ਫਾਇਰਿੰਗ ਕਰਵਾ ਦੇਣੀ, ਤਾਂ ਬੰਦੇ ਨੂੰ ਵਿਸ਼ਵਾਸ ਹੁੰਦਾ ਸੀਗਾ ਕਿ ਇਹਨਾਂ ਨੂੰ ਪੈਸੇ ਦੇਣੇ ਹੀ ਪੈਣੇ ਆ, ਜੇ ਨਹੀਂ ਦਿੱਤੇ ਤਾਂ ਕੋਈ ਨਾ ਕੋਈ ਨੁਕਸਾਨ ਵੀ ਹੋ ਸਕਦਾ ਹੈਗਾ।
ਜੀ,
ਤੇ ਇਸ ਤਰ੍ਹਾਂ ਦੀ ਗਤੀਵਿਧੀਆਂ ਨੂੰ ਰੋਕਣ ਵਾਸਤੇ ਦੇਖੋ ਕਾਫੀ ਬੰਦੇ ਗ੍ਰਿਫਤਾਰ ਹੋਏ ਨੇ ਪਹਿਲਾਂ ਵੀ, ਤੇ ਗਤੀਵਿਧੀਆਂ ਵੀ ਜਿਹੜੀਆਂ ਘਟੀਆਂ ਹੈਗੀਆਂ ਨੇ।
ਨੇਪਾਲ ਦੇ ਰਸਤੇ ਦੁਬਈ ਦਾਖਲ ਹੋਣ ਦੀ ਫਿਰਾਕ ਦੇ ਵਿੱਚ ਸੀ। ਜ਼ਾਹਿਰ ਜੀ ਗੱਲ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਦੁਬਈ ਫਰਾਰ ਹੋਣ ਦੀ ਫਿਰਾਕ ਦੇ ਵਿੱਚ ਸੀ।
ਹਾਂ ਬਿਲਕੁਲ ਬਿਲਕੁਲ, ਦੇਖੋ ਜਿਹੜਾ ਨੇਪਾਲ ਹੈਗਾ, ਨੇਪਾਲ ਨੂੰ ਆਪਾਂ ਕਹੀਏ, ਨੇਪਾਲ ਨੂੰ ਕਹੀਏ, ਨੇਪਾਲ ਦੇ ਵਿੱਚ ਜਿੰਨੇ ਲੋਕ ਨੇ, ਜਿੰਨੇ ਇੱਦਾਂ ਦੇ ਜਾਲੀ ਪਾਸਪੋਰਟ ਨੇ, ਉਹ ਨੇਪਾਲ 'ਚ ਉਤਰਦੇ, ਨੇਪਾਲ ਤੋਂ ਅੱਗੇ ਜਿਹੜਾ ਹੈਗਾ ਉਹ ਰਸਤਾ ਜਾਂਦੇ ਆ, ਜਾਣ ਵਾਸਤੇ ਵੀ ਇੱਦਾਂ ਦਾ ਰਸਤਾ ਅਪਣਾਉਂਦੇ ਹੈਗੇ ਆ। ਤੇ ਜੋ ਸਾਡੀ AGTF ਹੈਗੀ ਹੈ, ਜਿਹੜਾ ਇੰਟੈਲੀਜੈਂਸ ਸੀਗਾ, ਉਹਨਾਂ ਕੋਲ ਪੂਰੀ ਜਾਣਕਾਰੀ ਸੀਗੀ ਤੇ ਪਤਾ ਸੀਗਾ ਕਿ ਨੇਪਾਲ ਦੇ ਉੱਪਰ ਸਪੈਸ਼ਲ ਫੋਕਸ ਕੀਤਾ ਜਾ ਰਿਹਾ ਸੀ ਵੀ ਕੌਣ ਆ ਰਿਹਾ, ਕੌਣ ਜਾ ਰਿਹਾ ਹੈਗਾ। ਆਪਣੇ ਬੰਦੇ ਦੀ ਜਾਣਕਾਰੀ ਜਿਹੜੀ ਸੀਗੀ ਸਾਂਝਾ ਕੀਤੀ ਜਾ ਰਹੀ ਸੀ, ਜਿੱਦਾਂ ਕਿ ਭਾਰਤ ਤੇ ਨੇਪਾਲ ਦੇ ਆਪਸ ਸੰਬੰਧ ਉਹਦੇ ਅਨੁਸਾਰ ਜਿਹੜਾ ਹੈਗਾ ਪੂਰੀ ਇੱਕ ਦੂਜੇ ਨੂੰ ਜਿਹੜੇ ਹੈਗਾ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਇਸ ਦੇ ਤਹਿਤ ਹੀ ਪਤਾ ਲੱਗਿਆ ਸੀਗਾ ਕਿ ਉਹ ਆ ਰਿਹਾ ਹੈਗਾ। ਤੇ ਕਿਉਂਕਿ ਪੁਲਿਸ ਨੂੰ ਸਭ ਤੋਂ ਵੱਡੀ ਚੁਣੌਤੀ ਹੁੰਦੀ ਕਿ ਜਿਹੜਾ ਜਾਲੀ ਪਾਸਪੋਰਟ ਬਣਾਇਆ ਗਿਆ ਉਹਦਾ ਨਾਮ ਕਿਆ ਰੱਖਿਆ ਗਿਆ, ਉਹਦਾ ਐਡਰੈਸ ਕਿਆ ਗਿਆ, ਇਹ ਪੂਰਾ ਜਿਹੜਾ ਡਿਟੇਲ ਖੰਗਾਲਣ ਤੋਂ ਬਾਅਦ ਫਿਰ ਇਹ ਅੱਗੇ ਸ਼ੇਅਰ ਕੀਤੀ ਜਾਂਦੀ ਹੈ।
ਜੀ
ਜਦੋਂ ਪਤਾ ਲੱਗਦਾ ਕਿ ਕੋਈ ਵਿਅਕਤੀ ਆ ਰਿਹਾ ਤਾਂ ਉਹਨੂੰ ਇਸ ਤਰ੍ਹਾਂ ਗ੍ਰਿਫਤਾਰ ਕੀਤਾ। ਤੇ ਇਹ ਜਿਹੜੀ AGTF ਨੇ ਗ੍ਰਿਫਤਾਰੀ ਕੀਤੀ ਹੈਗੀ ਹੈ, ਇਹ ਵੀ ਇਸੀ ਇਨਪੁਟ ਦੇ ਆਧਾਰ ਦੇ ਉੱਪਰ ਕੀਤੀ ਗਈ ਹੈਗੀ ਹੈ। ਜੀ
ਠੀਕ ਹੈ। ਇਹ ਕਿੱਥੇ ਲੈ ਕੇ ਗਈ ਹੈ ਪੁਲਿਸ?
ਜੀ ਗਗਨ, ਸਮਝਦੇ ਆ
ਕੋਈ ਜਾਣਕਾਰੀ ਹੈ ਕਿ ਕਿੱਥੇ ਲੈ ਕੇ ਗਈ ਹੈ ਪੁਲਿਸ ਗ੍ਰਿਫਤਾਰ ਕਰਕੇ?
ਨਹੀਂ, ਦੇਖੋ ਲਿਆ ਹੀ ਹੈਗੀ ਆ, ਲੈ ਕੇ ਉਹਨੂੰ ਲਿਆਇਆ ਜਾਏਗਾ, ਤਾਂ ਪਹਿਲਾਂ ਚੰਡੀਗੜ੍ਹ ਹੀ ਲਿਆਇਆ ਜਾਂਦਾ ਹੈਗਾ, ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈਗੀ ਹੈ ਉਹ ਕੀਤੀ ਜਾਏਗੀ। ਕਿੱਥੇ ਇਹਨਾਂ ਨੂੰ ਲੈ ਕੇ ਪੇਸ਼ ਕਰਨਾ ਹੈਗਾ ਕੋਰਟ ਦੇ ਵਿੱਚ, ਕੋਰਟ 'ਚ ਪੇਸ਼ ਕੀਤਾ ਜਾਊਗਾ। ਉੱਥੋਂ ਜਿਹੜਾ ਹੈਗਾ ਇਹਦਾ ਰਿਮਾਂਡ ਜਿਹੜਾ ਹੈਗਾ ਲਿੱਤਾ ਜਾਏਗਾ। ਆਪਾਂ ਗੱਲ ਕਰਦੇ ਹਾਂ ਕਿਉਂਕਿ ਕਿਸੇ ਨਾ ਕਿਸੇ ਆਸ-ਪਾਸ ਦੇ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਰਿਮਾਂਡ ਲੈ ਕੇ ਅਗਲੀ ਕਾਰਵਾਈ ਨੂੰ ਅੰਜਾਮ ਦਿੱਤਾ ਜਾਊਗਾ। ਤੇ ਪੂਰੀ ਜਾਣਕਾਰੀ ਜਿਹੜੀ ਹੈ ਪ੍ਰੈਸ ਕਾਨਫਰੰਸ ਹੋਏਗੀ ਉਸ ਦੇ ਦੁਆਰਾ ਸਾਹਮਣੇ ਆਏਗੀ ਕਿ ਆਖਰਕਾਰ ਕੀ ਕੀ ਇਹਨਾਂ ਕੋਲ ਬਰਾਮਦ ਹੋਇਆ, ਇਹਨਾਂ ਨਾਲ ਕਿਹੜੇ ਕਿਹੜੇ ਹੋਰ ਲੋਕ ਜਿਹੜੇ ਟਾਰਗੇਟ ਤੇ ਸੀਗੇ, ਤੇ ਇਹਦਾ ਜਿਹੜੇ ਹੈ ਨੇ ਕਿੰਨੇ ਹੋਰ ਲੋਕ ਨੇ, ਕਿਉਂਕਿ ਫਿਰ ਜਦੋਂ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੇ ਨੇ ਆਪਾਂ ਗੱਲ ਕਰੀਏ ਕਿ ਅਗਲੇ ਪਿਛਲੇ ਜਿਹੜੇ ਲਿੰਕਸ ਹੈਗੇ ਨੇ ਉਹ ਖੰਗਾਲੇ ਜਾਂਦੇ ਨੇ, ਕਿਉਂਕਿ ਉਸ ਨੂੰ ਇਹਨੂੰ ਤਾਂ ਪਤਾ ਨਹੀਂ ਸੀਗਾ ਕਿ ਮੈਨੂੰ ਗ੍ਰਿਫਤਾਰ ਕਰਨ ਲੱਗੇ। ਹੁਣ ਗ੍ਰਿਫਤਾਰ ਹੋਇਆ, ਇਹਦੇ ਕੋਲ ਬਹੁਤ ਕੁਝ ਸਮਾਨ ਵੀ ਹੋ ਸਕਦਾ ਹੈਗਾ, ਕਈ ਮੋਬਾਈਲ ਫੋਨ ਹੋਣਗੇ, ਸਾਰੇ ਮੋਬਾਈਲ ਫੋਨ ਜਿਹੜੇ ਨੇ ਉਹ ਸਭ ਨੂੰ ਖੰਗਾਲਿਆ ਜਾਊਗਾ। ਤੇ ਪੁਲਿਸ ਨੂੰ ਉਸ ਤੇ ਗ੍ਰਿਫਤਾਰੀ ਤੋਂ ਬਾਅਦ ਵੀ ਬਹੁਤ ਸਾਰੀਆਂ ਜਾਣਕਾਰੀਆਂ ਇਹਦੇ ਕੋਲੋਂ ਪ੍ਰਾਪਤ ਹੋਣ ਵਾਲੀਆਂ ਹੈਗੀਆਂ ਨੇ, ਜਿਹੜੀਆਂ ਕਿ ਇਸ ਜਿਹੜਾ ਸੰਗਠਿਤ ਅਪਰਾਧ ਹੈਗਾ ਜਾਂ ਆਪਾਂ ਗੱਲ ਕਹੀਏ ਉਹਨੂੰ ਖਤਮ ਕਰਨ ਵਿੱਚ ਮਦਦਗਾਰ ਆਉਣ ਵਾਲੇ ਸਮੇਂ 'ਚ ਸਾਬਤ ਹੋਊਗਾ। ਤਾਂ ਇਹਦੀ ਇਨਪੁਟਸ ਜੋ ਇਹਦੇ ਕੋਲ ਜਾਣਕਾਰੀ ਹੋਣੀ ਉਹਦੇ ਆਧਾਰ ਤੇ ਆਉਣ ਵਾਲੇ ਸਮੇਂ 'ਚ ਹੋਰ ਵੱਡੀਆਂ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਹੈਗੀਆਂ ਨੇ। ਜੀ ਗੱਲ
ਅੱਛਾ, ਇੱਕ ਚੀਜ਼ ਨੂੰ ਕਲੀਅਰ ਕਰ ਦਿਓ, ਇਹ ਦੁਬਈ ਫਰਾਰ ਹੋਣ ਦੀ ਫਿਰਾਕ ਦੇ ਵਿੱਚ ਸੀ ਜਾਂ ਦੁਬਈ ਤੋਂ ਨੇਪਾਲ, ਨੇਪਾਲ ਦੇ ਰਸਤੇ ਇੰਡੀਆ ਦੇ ਵਿੱਚ ਦਾਖਲ ਹੋਣ ਦੀ ਫਿਰਾਕ ਦੇ ਵਿੱਚ ਸੀ?
ਦੇਖੋ, ਇਹ ਜਿਹੜਾ ਬੰਦਾ ਸੀਗਾ, ਇਹ ਆਪਾਂ ਗੱਲ ਕਰਦੇ ਹਾਂ ਜਾਰਜੀਆ, ਅਜ਼ਰਬੈਜਾਨ ਅਤੇ ਦੁਬਈ ਤਿੰਨਾਂ ਜਗ੍ਹਾ ਦੇ ਉੱਪਰ ਬੈਠ ਕੇ ਇਹ ਆਪਣੇ ਨੈਟਵਰਕ ਨੂੰ ਚਲਾ ਰਹੇ ਸੀਗੇ।
ਠੀਕ।
ਹੁਣ ਇਹ ਦੁਬਈ ਤੋਂ ਨੇਪਾਲ ਦੇ ਰਸਤੇ ਹਿੰਦੁਸਤਾਨ ਦੇ ਵਿੱਚ ਜਿਹੜਾ ਪ੍ਰਵੇਸ਼ ਕਰਨ ਦੀ ਤਿਆਰੀ ਕਰ ਰਿਹਾ ਸੀਗਾ ਤੇ ਸਾਡੀਆਂ ਜਿਹੜੀਆਂ ਏਜੰਸੀਆਂ ਸੀਗੀਆਂ, AGTF ਸੀਗੀ, ਉਹਨਾਂ ਨੂੰ ਵੀ ਜਾਣਕਾਰੀ ਪੂਰੀ ਮਿਲ ਗਈ ਸੀਗੀ ਆ ਰਿਹਾ ਹੈਗਾ। ਤੇ ਜਦੋਂ ਇਹ ਨੇਪਾਲ ਉਤਰਦਾ ਤਾਂ ਉਸੇ ਟਾਈਮ ਇਹਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿੱਤਾ ਜਾਂਦਾ, ਕਿ ਨੇਪਾਲ ਤੋਂ ਇਹਨਾਂ ਨੇ ਹਿੰਦੁਸਤਾਨ ਚ ਆਉਣਾ ਸੀਗਾ ਤੇ ਜਦੋਂ ਇਹ ਨੇਪਾਲ ਤੋਂ ਹਿੰਦੁਸਤਾਨ 'ਚ ਪ੍ਰਵੇਸ਼ ਕਰਦਾ ਹੈਗਾ ਤਾਂ ਉਸੇ ਟਾਈਮ ਹਿੰਦੁਸਤਾਨ ਦੇ ਵਿੱਚ ਇਹਨੂੰ ਗ੍ਰਿਫਤਾਰ ਜਿਹੜਾ ਹੈਗਾ ਪੁਲਿਸ ਜਿਹੜੀ ਕਰ ਲੈਂਦੀ ਹੈ। ਇੱਦਾਂ ਦੀ ਜਾਣਕਾਰੀ ਜਿਹੜੀ ਮਿਲ ਰਹੀ ਹੈ, ਕਿਉਂਕਿ ਇਹ ਹਿੰਦੁਸਤਾਨ ਆ ਰਿਹਾ ਸੀਗਾ।
ਮਿਲੇ
ਇਹ ਜਿਹੜੀ ਆਂਦੇ ਵੀ ਨੇ, ਗਗਨ, ਤੁਹਾਨੂੰ ਦੱਸਿਆ ਕਿ ਜਾਣਾ ਵੀ ਇਹਨਾਂ ਨੇ ਜਾਲੀ ਪਾਸਪੋਰਟ ਬਣਾ ਕੇ ਹੈ ਤੇ ਜਦੋਂ ਆਂਦੇ ਵੀ ਉਸੇ ਪਾਸਪੋਰਟ ਦੇ ਉੱਪਰ ਆਉਂਦੇ ਨੇ ਤਾਂ ਨੇਪਾਲ ਨੂੰ ਵੀ ਰਸਤਾ ਅਪਣਾਉਂਦੇ ਹੈਗੇ ਨੇ, ਕਿਉਂਕਿ ਕਿਤੇ ਨਾ ਕਿਤੇ ਹਿੰਦੁਸਤਾਨ ਦੇ ਵਿੱਚ ਜੇ ਸਿੱਧਾ ਏਅਰਪੋਰਟ ਤੇ ਆਉਣਗੇ, ਉੱਥੇ ਪਕੜੇ ਜਾਣ ਦਾ ਖਤਰਾ ਰਹਿੰਦਾ ਹੈਗਾ।
ਆਉਣਾ ਵੀ।
ਇਸ ਕਰਕੇ ਫਿਰ ਉੱਥੇ ਨੇਪਾਲ ਉਤਰ ਕੇ ਫਿਰ ਇਹ ਆਪਣੀ ਗੱਡੀਆਂ ਦੇ ਰਸਤੇ, ਆਪਾਂ ਰੋਡ ਦੇ ਰਸਤੇ ਆਪਾਂ ਕਹੀਏ, ਹਿੰਦੁਸਤਾਨ ਦੇ ਪ੍ਰਵੇਸ਼ ਕਰਦੇ ਆ, ਕਿਉਂਕਿ ਨੇਪਾਲ ਦਾ ਬਾਰਡਰ ਬਹੁਤ ਵਧੀਆ, ਬਹੁਤ ਸਾਰੀਆਂ ਸੜਕਾਂ ਹੈਗੀਆਂ ਨੇ ਜਿਹੜੀਆਂ ਯੂਪੀ ਜਾ ਕੇ ਮਿਲਦੀਆਂ ਨੇ, ਉਸ ਦੇ ਥਾਈਂ ਉੱਤਰਾਖੰਡ ਜਾਂਦੀਆਂ ਨੇ, ਫਿਰ ਉਸ ਦੇ ਥਾਈਂ ਇਹ ਹਿੰਦੁਸਤਾਨ ਦੇ ਵਿੱਚ ਪ੍ਰਵੇਸ਼ ਕਰਦੇ ਨੇ। ਤੇ ਪੁਲਿਸ ਜਦੋਂ ਇਹ ਨੇਪਾਲ ਦੇ ਰਸਤੇ ਆਇਆ ਤਾਂ ਜਦੋਂ ਹਿੰਦੁਸਤਾਨ 'ਚ ਇਹਨਾਂ ਨੇ ਐਂਟਰ ਕੀਤੀ ਤਾਂ ਉਸ ਟਾਈਮ ਇਹਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਜੀ।
ਬਿਲਕੁਲ, ਇਸ ਤਰ੍ਹਾਂ ਦੇ ਗੈਂਗਸਟਰ ਇਸ ਤੋਂ ਪਹਿਲਾਂ ਵੀ ਕਈ ਸਾਰੇ ਜੋ ਨੇ ਫੜੇ ਗਏ ਨੇ। AGTF ਦੇ ਵੱਲੋਂ ਲਗਾਤਾਰ ਗੈਂਗਸਟਰਾਂ ਦੇ ਖਿਲਾਫ ਇਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ। ਪੂਰੀ ਸਤਰਕਤਾ ਔਰ ਇੰਟੈਲੀਜੈਂਸ ਦੀ ਬਹੁਤ ਵੱਡੀ ਇਸ ਦੇ ਵਿੱਚ ਭੂਮਿਕਾ ਰਹਿੰਦੀ ਹੈ। ਤਾਂ ਦੁਬਈ ਦੇ ਵਿੱਚ ਵੀ ਨੈਟਵਰਕ ਹੈ, ਨੇਪਾਲ ਦੇ ਵਿੱਚ ਵੀ ਇਸ ਦਾ ਨੈਟਵਰਕ ਹੈ ਔਰ ਇੰਡੀਆ ਅਗਰ ਆਇਆ ਤਾਂ ਇੰਡੀਆ ਦੇ ਵਿੱਚ ਵੀ ਹੋਰ ਕਿੱਥੇ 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 ਇਸ ਦੇ ਸੰਪਰਕ ਨੇ। ਕਈ ਵੱਡੇ ਖੁਲਾਸੇ ਬਹੁਤ ਜਲਦ ਹੋਣਗੇ। ਕੀ ਕੋਈ ਜਾਣਕਾਰੀ ਕਿ ਪ੍ਰੈਸ ਕਾਨਫਰੰਸ ਕਦ ਤੱਕ ਕਰ ਸਕਦੀ ਹੈ ਪੁਲਿਸ?
ਦੇਖੋ, ਜਾਣਕਾਰੀ ਇਹਦੀ ਮਿਲੂਗੀ, ਪੁਲਿਸ ਕਰੇਗੀ। ਵੱਡਾ ਵਿਅਕਤੀ ਹੈਗਾ, ਵੱਡੇ ਵਿਅਕਤੀ ਤੇ ਜਿਹੜਾ ਵੱਡਾ ਗੈਂਗਸਟਰ ਹੈਗਾ ਉਹਦੀ ਗ੍ਰਿਫਤਾਰੀ ਹੋਈ ਹੈ ਤੇ ਇਸ ਦਾ ਨੈਟਵਰਕ ਹੈਗਾ, ਕਿਸ ਤਰ੍ਹਾਂ ਦੀ ਜਾਣਕਾਰੀਆਂ ਇਹਨਾਂ ਕੋਲ ਮਿਲੀਆਂ, ਕੀ ਕਰਦਾ ਸੀਗਾ, ਸਭ ਕੁਝ ਦੱਸੇਗੀ। ਪਰ ਇਹ ਗੱਲ ਸਾਫ਼ ਸੀਗੀ ਕਿ ਜੋ ਲਾਰੈਂਸ ਬਿਸ਼ਨੋਈ ਯਾਰ ਜਿਹੜਾ ਹੈਗਾ, ਆਪਾਂ ਗੱਲ ਕਰੀਏ ਰੋਹਿਤ ਹੈਗਾ, ਇਹਨਾਂ ਦੋਹਾਂ ਦਾ ਜਿਹੜਾ ਨੈਟਵਰਕ ਸੀਗਾ ਇਹ ਪੂਰੀ ਤਰ੍ਹਾਂ ਨਾਲ ਇਹਨੂੰ ਜਿਹੜਾ ਸੀ ਚਲਾ ਰਿਹਾ ਸੀਗਾ। ਕਿਉਂਕਿ ਜੇ ਪੁਲਿਸ ਹੈ, ਜਦੋਂ ਫੋਨ ਆਉਂਦੇ ਨੇ, ਕਾਲਸ ਆਉਂਦੀਆਂ ਨੇ, ਆਪਾਂ ਜਦੋਂ ਉਹਨਾਂ ਨੂੰ ਦੇਖਦੇ ਹੋਏ ਪੁਲਿਸ ਜਿਹੜੀ ਹੈਗੀ ਹੈ ਪੂਰੀ ਆਪਣੀ ਇੰਟੈਲੀਜੈਂਸ ਦਾ ਇਸਤੇਮਾਲ ਕਰਦੀ ਹੈ। ਜਿਹੜੇ ਸਾਇੰਟੀਫਿਕ ਜਿਹੜੇ ਆਪਾਂ ਗੱਲ ਕਰੀਏ ਜਾਂ ਜਿਹੜੀਆਂ ਇਨਵੈਸਟੀਗੇਸ਼ਨ ਉਹਨਾਂ ਨਾਲ ਹੁੰਦੀਆਂ ਨੇ ਤੇ ਸਾਇੰਟੀਫਿਕ ਜਿਹੜੀ ਹੈਗੀ ਟੈਕਨੋਲੋਜੀ ਦੀ ਮਦਦ ਲਿੱਤੀ ਜਾਂਦੀ ਹੈ। ਤੇ ਇਸ ਤੋਂ ਇਹ ਜਿਹੜੀਆਂ ਜਾਣਕਾਰੀਆਂ ਸਾਹਮਣੇ ਆਉਣੀਆਂ, ਕੌਣ ਕੌਣ ਫੋਨ ਕਰਨ ਵਾਲਾ ਜ਼ਰੂਰੀ ਨਹੀਂ ਹੈਗਾ ਕਿ ਜਿਹੜਾ ਵਿਅਕਤੀ ਆ ਉਹ ਕਿੱਥੇ ਬੈਠਾ ਆ, ਕਿੱਥੇ ਨਹੀਂ ਬੈਠਾ, ਕਿੱਥੇ ਹੁੰਦਾ ਤੇ ਫੋਨ ਕਿੱਥੋਂ ਹੁੰਦਾ ਹੈਗਾ। ਸਾਰੀਆਂ ਜਿਹੜੀਆਂ ਜਾਣਕਾਰੀਆਂ ਪ੍ਰਾਪਤ ਕਰਨ ਤੋਂ ਬਾਅਦ ਲੰਬੀਆਂ ਆਪਾਂ ਕਈ ਲੰਬੀ ਇਨਵੈਸਟੀਗੇਸ਼ਨ ਕਈ ਮਹੀਨਿਆਂ ਤੋਂ, ਕਈ ਹੋ ਸਕਦਾ ਸਾਲਾਂ ਤੋਂ ਹੀ ਇਹਦੇ ਪਿੱਛੇ ਜਿਹੜੇ ਨੇ ਉਹ ਪੁਲਿਸ ਦੇ ਅਫਸਰ ਲੱਗੇ ਹੋਣ ਤੇ ਅੱਜ ਜਿਹੜੀ ਸਫਲਤਾ ਮਿਲੀ ਹੈਗੀ ਹੈ। ਕਿਉਂਕਿ ਜਦੋਂ ਉਹਨਾਂ ਨੂੰ ਵਿਸ਼ਵਾਸ ਹੁਣ ਦਿਵਾਉਣਾ ਹੁੰਦਾ ਕਿ ਤੁਹਾਨੂੰ ਹੁਣ ਹਿੰਦੁਸਤਾਨ 'ਚ ਕੋਈ ਨਹੀਂ ਬੁਲਾ ਰਿਹਾ, ਤੁਹਾਡੇ ਨਾਮ ਦਾ ਕੋਈ ਚਰਚਾ ਨਹੀਂ ਹੋ ਰਹੀ, ਤਾਂ ਜਦੋਂ ਲੱਗਦਾ ਵੀ ਸਭ ਕੁਝ ਸ਼ਾਂਤ ਹੈ ਤਾਂ ਇੱਦਾਂ ਦੇ ਲੋਕ ਜਿਹੜੇ ਵਾਪਸ ਆਉਣ ਦੀ ਕੋਸ਼ਿਸ਼ ਕਰਦੇ ਤਾਂ ਵਾਪਸ ਆਉਂਦੇ ਆ, ਤਾਂ ਜਿਹੜੀ ਪੁਲਿਸ ਹੁੰਦੀ, ਜਿਹੜੀ ਇੰਟੈਲੀਜੈਂਸ ਹੁੰਦੀ ਹੈ, ਉਹ ਇਹਨਾਂ ਨੂੰ ਦਬੋਚਦੀ ਹੈ ਤੇ ਇਸ ਵਿੱਚ ਵੀ ਕਾਫੀ ਲੰਬੀ ਮਿਹਨਤ ਹੈ।
ਅੱਛਾ, ਗ੍ਰਿਫਤਾਰੀ ਹੋਈ ਕਦੋਂ? ਕਦੋਂ ਗ੍ਰਿਫਤਾਰੀ ਹੋਈ ਹੈ?
ਹਾਂ, ਦੇਖੋ, ਇਹ ਗ੍ਰਿਫਤਾਰੀ ਜਿਹੜੀ ਹੋਈ ਹੈ ਇਹਦੀ ਐਗਜ਼ੈਕਟ ਤਾਂ ਟਾਈਮ ਨਹੀਂ ਪਤਾ ਲੱਗਾ, ਪਰ ਇਹ ਗੱਲ ਦੱਸੀ ਗਈ ਹੈ ਕਿ ਇਹਨੂੰ ਗ੍ਰਿਫਤਾਰ ਜਿਹੜਾ ਹੈਗਾ ਉਹ ਕਰ ਲਿੱਤਾ ਗਿਆ ਹੈਗਾ। ਤੇ ਗ੍ਰਿਫਤਾਰ ਕਰਨ ਤੋਂ ਬਾਅਦ ਇਸ ਕੋਲ ਪੁੱਛਗਿੱਛ ਹੁੰਦੀਆਂ, ਏਜੰਸੀਆਂ ਪੁੱਛਗਿੱਛ ਕਰਦੀਆਂ ਨੇ, ਚਾਹੇ ਪੰਜਾਬ ਦੀਆਂ ਏਜੰਸੀਆਂ ਨੇ, ਚਾਹੇ ਉਹ ਸੈਂਟਰ ਦੀਆਂ ਏਜੰਸੀਆਂ ਨੇ, ਸਾਰੀਆਂ ਏਜੰਸੀਆਂ ਜਿਹੜੀਆਂ ਨੇ ਇਹਦੀ ਪੁੱਛਗਿੱਛ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਕਿਉਂਕਿ ਜਿਹੜੀਆਂ ਦੂਜੇ ਦੇਸ਼ ਤੋਂ ਜਿਹੜਾ ਬੰਦਾ ਆਉਂਦਾ ਹੈਗਾ ਕੋਈ ਵੀ, ਤਾਂ ਉਸ ਨੂੰ ਲੈ ਕੇ ਉਹਦੀ ਨਾਲ ਜਿਹੜੀ ਟ੍ਰੀਟੀ ਹੈਗੀ ਸਾਡੀ, ਆਪਾਂ ਕਹੀਏ ਹਿੰਦੁਸਤਾਨ ਦੀ, ਉਹਦੇ ਆਧਾਰ ਤੇ ਹੀ ਜਿਹੜੀ ਹੈਗੀ ਹੈ ਸਾਡੀਆਂ ਪੁਲਿਸ ਫੋਰਸ, ਉਹਨਾਂ ਦੀ ਪੁਲਿਸ ਫੋਰਸ ਆਪਸ ਮਿਲ ਕੇ ਕੰਮ ਕਰਦੀਆਂ ਨੇ ਤੇ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਨੇ ਉਹਨਾਂ ਨਾਲ ਪੂਰਾ ਤਾਲਮੇਲ ਜਿਹੜਾ ਬਣਾਇਆ ਜਾਂਦਾ ਤੇ ਪੰਜਾਬ ਸੈਂਟਰ ਦੀ ਏਜੰਸੀਆਂ ਦਾ ਤਾਲਮੇਲ ਹੋਏਗਾ ਤੇ ਇਸ ਕਰਕੇ ਪੰਜਾਬ ਪੁਲਿਸ ਨੂੰ ਜਿਹੜੀ ਹੈਗੀ AGTF ਜਿਹੜੀ ਹੈਗੀ ਹੈ ਉਹਨੂੰ ਵੱਡੀ ਕਾਮਯਾਬੀ ਮਿਲੀ। ਜਿਹੜੀ AGTF ਹੈਗੀ ਹੈ ਉਹ ਇਹਨੂੰ ਹੁਣ ਆਪਣੇ ਕਬਜ਼ੇ 'ਚ ਲੈ ਲਿਆ ਹੈਗਾ, ਗ੍ਰਿਫਤਾਰ ਕਰ ਲਿਆ।
ਤੇ ਨੇਪਾਲ, ਦੁਬਈ, ਉੱਥੋਂ ਦੀਆਂ ਸਰਕਾਰਾਂ ਦੇ ਨਾਲ ਵੀ ਜੋ ਹੈ ਪੂਰਾ ਇਸ ਦੇ ਵਿੱਚ ਜੋ ਹੈ ਤਾਲਮੇਲ ਬਿਠਾਉਣਾ ਪਏਗਾ, ਉੱਥੋਂ ਦੀ ਪੁਲਿਸ ਦੇ ਨਾਲ ਵੀ, ਇੱਥੋਂ ਦੀ ਪੁਲਿਸ ਨੂੰ, ਤਾਂ ਕਿ ਜਿਨ੍ਹਾਂ ਦੇ ਸੰਪਰਕ ਦੇ ਵਿੱਚ ਉੱਥੇ ਰਿਹਾ, ਕਿਉਂਕਿ ਉਹ ਵੀ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਿਲ, ਇਲੀਗਲ ਐਕਟੀਵਿਟੀਜ਼ ਦੇ ਵਿੱਚ ਸ਼ਾਮਿਲ ਲੋਕ ਜਿਨ੍ਹਾਂ ਦੇ ਨਾਲ ਇਹ ਉੱਥੇ ਦੁਬਈ 'ਚ ਚਾਹੇ ਨੇਪਾਲ ਦੇ ਵਿੱਚ ਰਿਹਾ, ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਲੇਕਿਨ ਇੱਕ ਗੱਲ ਹੋਰ ਹੁੰਦੀ ਹੈ, ਜਦੋਂ ਇੱਦਾਂ ਲੋਕ ਵਾਪਸ ਹਿੰਦੁਸਤਾਨ ਨੂੰ ਦੌੜਦੇ ਨੇ ਨਾ, ਤਾਂ ਉਹਦੇ ਪਿੱਛੇ ਇੱਕ ਪੂਰੀ ਰਣਨੀਤੀ ਹੁੰਦੀ ਹੈ। ਰਣਨੀਤੀ ਤੋਂ ਭਾਵ ਹੈ ਕਿ ਇਹਨਾਂ ਨੂੰ ਪਤਾ ਲੱਗ ਜਾਂਦਾ ਆਪਣੀਆਂ ਏਜੰਸੀਆਂ ਨੂੰ ਕਿ ਬੰਦਾ ਉਸ ਥਾਂ ਦੇ ਉੱਪਰ ਬੈਠਾ ਹੈ, ਇਹ ਗੈਂਗਸਟਰ ਹੈ, ਇਹ ਆਤੰਕਵਾਦੀ ਹੈ ਤੇ ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨ ਵਾਲਾ ਹੈ, ਦੇਸ਼ ਦੀ ਜਿਹੜੀ ਪ੍ਰਭੂਸੱਤਾ ਨੂੰ ਜਿਹੜਾ ਹੈਗਾ ਚੁਣੌਤੀ ਦੇਣ ਵਾਲਾ ਹੈਗਾ। ਤਾਂ ਏਜੰਸੀਆਂ ਉਹਨਾਂ ਉਸ ਏਰੀਏ ਦੀ ਜਿਹੜੀ ਦੇਸ਼ ਦੀ ਪੁਲਿਸ ਆ, ਉਹਨਾਂ ਨੂੰ ਟ੍ਰੀਟੀ ਦੇ ਹਿਸਾਬ ਨਾਲ ਉਹਨਾਂ ਨੂੰ ਇਸ ਤਰ੍ਹਾਂ ਦਾ ਗੱਲ ਦੱਸਦੀਆਂ ਨੇ ਕਿ ਸਾਡਾ ਉੱਥੇ ਬੰਦਾ ਬੈਠਾ ਹੈ, ਫਿਰ ਉੱਥੇ ਦੀ ਫੋਰਸ ਜਿਹੜੀ ਓਵਰ ਪ੍ਰੈਸ਼ਰ ਬਣਾਉਂਦੀ ਹੈ ਤੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰ ਦਿੰਦੇ ਆ ਕਿ ਉਹ ਬੰਦਾ ਉਸ ਦੇਸ਼ ਨੂੰ ਛੱਡ ਕੇ ਆਪਣੇ ਦੇਸ਼ ਆਉਣ ਦੀ ਕੋਸ਼ਿਸ਼ ਕਰਦਾ। ਜਦੋਂ ਆਪਣੇ ਦੇਸ਼ ਆਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਗਤੀਵਿਧੀਆਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਲੋਕ ਜਿਹੜੇ ਨੇ ਪਕੜੇ ਜਾਂਦੇ ਹੈਗੇ ਨੇ ਤੇ ਇਸ ਤਰ੍ਹਾਂ ਦਾ ਇੱਕ ਵਾਰੀ ਪੂਰਾ ਇੱਕ ਮੈਕੈਨਿਜ਼ਮ ਜਿਹੜਾ ਆਪਾਂ ਕਹੀਏ ਚੱਲਦਾ ਹੈਗਾ। ਤੇ ਉਸ ਦੇ ਤਹਿਤ ਜਦੋਂ ਇਹ ਉੱਥੋਂ ਦੌੜਿਆ, ਉੱਥੇ ਸਖਤੀ ਹੋਈ ਉਹਨੇ, ਉੱਥੋਂ ਦੌੜਿਆ, ਦੌੜ ਕੇ ਨੇਪਾਲ ਆਇਆ, ਨੇਪਾਲ ਆਉਣ ਦੀ ਜਾਣਕਾਰੀ ਮਿਲੀ। ਉਸ ਤੋਂ ਬਾਅਦ ਜਦੋਂ ਨੇਪਾਲ ਤੋਂ ਨਿਕਲਿਆ ਤਾਂ ਉਸ ਨੂੰ ਪੁਲਿਸ ਨੇ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਹੋਊਗਾ। ਇਸ ਤਰ੍ਹਾਂ ਜਿਹੜੀਆਂ ਸੰਭਾਵਨਾਵਾਂ ਜਿਹੜੀਆਂ ਲੱਗਦੀਆਂ ਨੇ, ਪਰ ਜਦੋਂ ਪ੍ਰੈਸ ਕਾਨਫਰੰਸ ਹੋਊਗੀ ਉਸ ਤੋਂ ਬਾਅਦ ਸਭ ਕੁਝ ਸਾਫ਼ ਹੋਊਗਾ ਵੀ ਆਖਿਰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਤੇ ਕਿੱਥੇ ਬੈਠਾ ਸੀਗਾ। ਪਰ ਜੋ ਮੁੱਢਲੀ ਜਾਣਕਾਰੀ ਸੂਤਰਾਂ ਤੋਂ ਮਿਲ ਰਹੀ ਹੈ, ਉਧਰ ਇਹੀ ਮਿਲ ਰਹੀ ਹੈ ਕਿ ਦੁਬਈ ਤੋਂ ਉਹ ਨੇਪਾਲ ਆਇਆ ਸੀ, ਨੇਪਾਲ ਦੇ ਰਸਤੇ ਉਹ ਹਿੰਦੁਸਤਾਨ ਜਿਹੜੀ ਆਉਣ ਦੀ ਕੋਸ਼ਿਸ਼ ਕਰਦਾ ਤਾਂ ਉਸ ਟਾਈਮ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਕਿ ਜਿਹੜੀ ਪੁਲਿਸ ਜਿਹੜੀ ਸੀਗੀ, AGTF ਜਿਹੜੀ ਸੀਗੀ ਪੰਜਾਬ ਦੀ, ਜਾਂ ਆਪਾਂ ਕਹੀਏ ਜਿਹੜੀ ਏਜੰਸੀਆਂ ਸੀਗੀਆਂ, ਇਹਦੇ ਪਿੱਛੇ ਲੰਬੇ ਸਮੇਂ ਤੋਂ ਲੱਗੀਆਂ ਹੋਈਆਂ ਸਨ ਜੀ।
ਲੱਗੀਆਂ ਹੋਈਆਂ ਸੀ ਤੇ ਆਖਿਰਕਾਰ ਇਸ ਨੂੰ ਧਰ ਦਬੋਚ ਲਿਆ ਗਿਆ। ਬਹੁਤ ਬਹੁਤ ਸ਼ੁਕਰੀਆ ਮਨੋਜ ਜੀ।